ਜੂਠੇ ਭਾਂਡੇ ਇਕੱਠੇ ਕਰਕੇ ਰੱਖਣ ਵਾਲੀਆਂ ਔਰਤਾਂ ਹੋ ਜਾਓ ਸਾਵਧਾਨ, ਆਹ ਗਲਤੀ ਕਰ ਸਕਦੀ ਏ ਵੱਡਾ ਨੁਕਸਾਨ। ਬਹੁਤ ਸਾਰੇ ਘਰਾਂ ਵਿੱਚ ਔਰਤਾਂ ਜੂਠੇ ਭਾਂਡੇ ਇਕੱਠੇ ਕਰਕੇ ਰੱਖ ਦਿੰਦੀਆਂ ਨੇ ਤਾਂ ਕਿ ਇੱਕ ਵਾਰ ਵਿੱਚ ਹੀ ਸਾਰੇ ਭਾਂਡੇ ਮਾਂਜੇ ਜਾਣ। ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ, ਦਰਅਸਲ ਇਸ ਔਰਤ ਨੇ ਸਾਰੇ ਜੂਠੇ ਭਾਂਡੇ ਰਸੋਈ ਦੇ ਵਾਸ਼ਬੇਸਿਨ ਵਿੱਚ ਇਕੱਠੇ ਕਰ ਦਿੱਤੇ ਸੀ, ਪਰ ਜਿਵੇਂ ਹੀ ਉਹ ਉਹਨਾਂ ਨੂੰ ਮਾਂਜਣ ਲਈ ਵਾਸ਼ਬੇਸਿਨ ਕੋਲ ਆਉਂਦੀ ਏ ਅਤੇ ਭਾਂਡੇ ਚੱਕਦੀ ਏ ਤਾਂ ਭਾਂਡਿਆਂ ਵਿੱਚੋਂ ਇੱਕ ਸੱਪ ਨਿਕਲ ਆਉਂਦਾ ਏ। ਜੇ ਔਰਤ ਐਨ ਮੌਕੇ ਤੇ ਪਿੱਛੇ ਨਾ ਹੁੰਦੀ ਤਾਂ ਸੱਪ ਨੇ ਡੰਗ ਮਾਰ ਦੇਣਾ ਸੀ। ਦਰਅਸਲ ਇਹ ਸੱਪ ਵਾਸ਼ਬੇਸਿਨ ਦੇ ਪਾਈਪ ਰਾਹੀਂ ਅੰਦਰ ਆਇਆ, ਜਿਸ ਵਿੱਚੋਂ ਪਾਣੀ ਬਾਹਰ ਨਿਕਲਦਾ ਏ। ਜੋ ਵਾਸ਼ਬੇਸਿਨ ਤੇ ਜਾਲੀ ਲੱਗੀ ਹੁੰਦੀ ਏ, ਉਹ ਜਾਮ ਹੋਣ ਕਾਰਨ ਲਾਹ ਕੇ ਰੱਖੀ ਹੋਈ ਸੀ। ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਨਿੱਕੀ ਜਿਹੀ ਅਣਗਹਿਲੀ ਵੀ ਬਹੁਤ ਭਾਰੀ ਪੈ ਸਕਦੀ ਏ ਅਤੇ ਕਈ ਵਾਰ ਜਾਨ ਨੂੰ ਵੀ ਖਤਰੇ ਵਿੱਚ ਪਾ ਦਿੰਦੀ ਏ। ਸੋ ਹਮੇਸ਼ਾ ਸਮਝਦਾਰੀ ਤੇ ਹੁਸ਼ਿਆਰੀ ਤੋਂ ਹੀ ਕੰਮ ਲਓ। ਇਸ ਔਰਤ ਦੀ ਕਿਸਮਤ ਚੰਗੀ ਸੀ ਕਿ ਜਾਨ ਬਚ ਗਈ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।